ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ amritsar ਦੇ ਵੇਰਕਾ ਇਲਾਕੇ ਤੋਂ। ਜੀ ਹਾਂ, ਦੱਸ ਦੇ ਕਿ ਵੇਰਕਾ ਥਾਣੇ ਦੀ SHO ਦੇ ਉੱਪਰ ਹਮਲਾ ਕਰ ਦਿੱਤਾ ਹੈ, ਜਾਨਲੇਵਾ ਹਮਲਾ ਹੋਇਆ। amanjot kaur ਨਾਂ ਦੱਸਿਆ ਜਾ ਰਿਹਾ SHO ਦਾ, ਜਿਸ ਦੇ ਉੱਪਰ ਜਾਨਲੇਵਾ ਹਮਲਾ ਹੋਇਆਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, amritsar ਦੇ ਵੇਰਕਾ ਥਾਣੇ ਦੀ SHO amanjot kaur ਦਾ ਕੰਨ ਵੱਢ ਦਿੱਤਾ ਹੈਗਾ, ਤਲਵਾਰਾਂ ਦੇ ਨਾਲ ਹਮਲਾ ਕੀਤਾ ਗਿਆ। ਕਿਹਾ ਜਾ ਰਿਹਾ ਕਿ amanjot kaur ਹੋਣਾ ਦੇ ਗਨਮੈਨਾਂ ਦੇ ਉੱਪਰ ਵੀ ਤਲਵਾਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਨਸ਼ੇ ਦੇ ਵਿੱਚ ਧੁੱਤ ਸੀ ਨੌਜਵਾਨ ਜਿਹੜੇ ਤਲਵਾਰਾਂ ਲਗਾਤਾਰ ਚਲਾਈ ਗਏ, ਜਿਸ ਤੋਂ ਬਾਅਦ SHO ਦਾ ਕੰਨ ਵੱਢ ਦਿੱਤਾ ਗਿਆ ਤਲਵਾਰਾਂ ਮਾਰ-ਮਾਰ ਕੇ। ਤਾਂ ਤਸਵੀਰਾਂ ਦੇਖੋ ਹਸਪਤਾਲ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ police ਪਹੁੰਚੀ ਹੈ ਨਾਲ ਦੀ ਨਾਲ, ਕਿਉਂਕਿ ਉਹਨਾਂ ਦੇ SHO ਦੇ ਉੱਪਰ ਹਮਲਾ ਹੋਇਆ ਤੇ ਨਾਲ ਹੀ ਜਿਹੜਾ ਗਨਮੈਨਾਂ ਨੂੰ ਵੀ ਜ਼ਖਮੀ ਕਰ ਦਿੱਤਾ। ਬਹੁਤ ਵੱਡੀ ਖਬਰ, ਆਪਣੇ ਆਪ ਦੇ ਵਿੱਚ ਸੋਚਣ ਵਾਲੀ ਗੱਲ ਹੈ ਕਿ ਆਖਰਕਾਰ police ਦਾ ਖੌਫ ਬਿਲਕੁਲ ਨਹੀਂ ਰਿਹਾ ਬਦਮਾਸ਼ਾਂ ਨੂੰ। ਤਸਵੀਰਾਂ ਦੇਖ ਸਕਦੇ ਹੋ ਸੀ, ਨਾਲ ਤਸਵੀਰ ਤੁਹਾਨੂੰ amanjot kaur ਦੀ ਵੀ ਦਿਖਾ ਰਹੇ ਹਾਂ, ਜੋ ਕਿ SHO ਨੇ, ਜਿਨ੍ਹਾਂ ਦਾ ਕੰਨ ਵੱਢ ਦਿੱਤਾ ਗਿਆ ਹੈਗਾ, ਤਲਵਾਰਾਂ ਮਾਰ-ਮਾਰ ਕੇ ਹਮਲਾ ਕੀਤਾ ਗਿਆ। ਨਸ਼ੇ ਦੇ ਵਿੱਚ ਧੁੱਤ ਸੀ ਲੋਕ ਕਿਹਾ ਜਾ ਰਿਹਾ ਜਿਨ੍ਹਾਂ ਨੇ ਹਮਲਾ ਕੀਤਾ। ਇਹ ਨੌਜਵਾਨ ਜਿਹੜੇ ਹੈ ਨਸ਼ੇ ਦੇ ਵਿੱਚ ਸੀ ਤੇ ਜਿਸ ਤੋਂ ਬਾਅਦ ਨਾਲ ਦੀ ਨਾਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਗੰਭੀਰ ਜ਼ਖਮੀ ਹੋਏ ਨੇ amanjot kaur. ਔਰ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਪਿੰਡ ਮੂਧਲ ਨੇੜੇ ਦੱਸ ਦਈਏ ਕਿ ਨਾਕਾ ਲਗਾਇਆ ਹੋਇਆ ਸੀ। ਨਾਕਾ ਜਦੋਂ ਲਗਾਇਆ ਜਾਂਦਾ ਤਾਂ ਉਸ ਤੋਂ ਬਾਅਦ ਜਿਹੜਾ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਸੀ ਤੇ ਉਸ ਤੋਂ ਉੱਥੇ ਹੀ ਜਿਹੜਾ ਇੱਕ ਗੱਡੀ ਆਉਂਦੀ ਹੈ, ਗੱਡੀ ਦੇ ਵਿੱਚੋਂ ਕੁਝ ਬਦਮਾਸ਼ ਨਿਕਲਦੇ ਆ, ਜਿਸ ਤੋਂ ਬਾਅਦ ਜਿਹੜਾ ਉਹਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ, police ਦੇ ਉੱਪਰ ਅਟੈਕ ਕੀਤਾ ਜਾਂਦਾ। ਤਾਂ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ amritsar ਦੇ ਵੇਰਕਾ ਤੋਂ, ਜਿੱਥੇ ਇੱਕ ਵੱਡੀ ਘਟਨਾ ਵਾਪਰੀ, SHO ਦਾ ਕੰਨ ਵੱਢ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ SHO ਦਾ ਕੰਨ ਵੱਢ ਦਿੱਤਾ ਗਿਆ ਹੈਗਾ। ਔਰ amritsar ਦੇ ਵਿੱਚ amanjot kaur ਨਾਲ ਤਸਵੀਰ ਤੁਸੀਂ ਦੇਖ ਸਕਦੇ ਹੋ, ਵੇਰਕਾ police ਥਾਣੇ ਦੇ ਵਿੱਚ SHO ਬਤੌਰ ਸੇਵਾ ਨਿਭਾ ਰਹੇ ਸੀ amanjot kaur. ਨਸ਼ੇ 'ਚ ਧੁੱਤ ਲੋਕਾਂ ਨੇ ਅਟੈਕ ਕਰ ਦਿੱਤਾ ਇੱਕੋ ਦਮ। ਕਿਹਾ ਜਾ ਰਿਹਾ ਤੇਜ਼ਧਾਰ ਹਥਿਆਰ ਸੀ ਜਿਹਦੇ ਨਾਲ ਕਈ ਵਾਰ ਕੀਤੇ SHO ਦੇ, ਇੱਕ ਤੋਂ ਬਾਅਦ ਇੱਕ ਜਿਹੜਾ ਵਾਰ ਕੀਤਾ ਗਿਆ ਤੇ ਗੰਭੀਰ ਜ਼ਖਮੀ ਹੈ amanjot kaur. ਹਾਲਾਂਕਿ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ, ਪਰ ਪਿੰਡ ਮੂਧਲ ਨੇੜੇ ਤੋਂ ਦੱਸ ਦੇ ਕਿ ਪਿੰਡ ਮੂਧਲ ਨੇੜੇ ਨਾਕਾ ਲਗਾਇਆ ਹੋਇਆ ਸੀ SHO ਨੇ, police ਦੇ ਵੱਲੋਂ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਸੀ, ਉੱਥੇ ਜਿਹੜਾ ਇਹ ਘਟਨਾ ਵਾਪਰਦੀ ਹੈ, ਜਿਸ ਤੋਂ ਬਾਅਦ ਜਿਹੜਾ ਹੈਗਾ ਇਹ ਹਮਲਾ ਕਰ ਦਿੱਤਾ ਜਾਂਦਾ। ਹਾਲਾਂਕਿ ਤੁਹਾਨੂੰ ਦੱਸ ਦਈਏ ਅਸੀਂ ਵੇਰਕਾ ਥਾਣੇ ਦੇ ਨਾਲ ਸੰਪਰਕ ਵੀ ਕੀਤਾ, ਵੇਰਕਾ ਥਾਣੇ ਦੇ ਮੁਲਾਜ਼ਮਾਂ ਦੇ ਨਾਲ ਗੱਲਬਾਤ ਵੀ ਅਸੀਂ ਕੀਤੀ ਹੈ। ਵੇਰਕਾ ਥਾਣੇ ਦੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਹਜੇ ਮੈਡਮ ਗੱਲ ਨਹੀਂ ਕਰ ਸਕਦੇ, ਉਹ ਆਰਾਮ ਕਰ ਰਹੇ ਨੇ। ਉਹਨਾਂ ਦੇ ਵੱਲੋਂ ਜਿਹੜਾ ਪੂਰੀ ਘਟਨਾ ਨੂੰ ਜਿਹੜਾ ਨਕਾਰਿਆ ਗਿਆ ਕਿ ਅਜਿਹੀ ਘਟਨਾ ਨਹੀਂ ਹੋਈ ਹੈ। ਪਰ ਤੁਸੀਂ ਦੇਖ ਸਕਦੇ ਹੋ ਜਦੋਂ ਅਜਿਹੀ ਘਟਨਾ ਹੁੰਦੀ ਹੈ ਤਾਂ ਉਹ ਛੁਪਦੀ ਤਾਂ ਹੈ ਨਹੀਂਗੀ। ਤਾਂ ਅਸੀਂ ਜਿਹੜਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਸੀ ਕਿ ਤੁਸੀਂ ਦੱਸੋ ਤੁਹਾਡਾ ਕੀ ਪੱਖ ਹੈ, ਕੀ ਕਹਿਣਾ ਚਾਹੋਗੇ, ਪਰ police ਥਾਣਾ ਜਿਹੜਾ ਵੇਰਕਾ ਦਾ ਸੀ ਉਹਨਾਂ ਦੇ ਵੱਲੋਂ ਨਕਾਰਿਆ ਗਿਆ ਕਿ ਇਹੋ ਜਿਹੀ ਤਾਂ ਕੋਈ ਘਟਨਾ ਹੀ ਨਹੀਂ ਹੋਈ, ਕੋਈ ਗੱਲ ਹੀ ਨਹੀਂ ਹੋਈ। ਪਰ ਐਵੇਂ ਖਬਰ ਕੋਈ ਵੀ ਨਸ਼ਰ ਨਹੀਂ ਹੁੰਦੀ। ਲਗਾਤਾਰ ਜਦੋਂ ਖਬਰਾਂ ਚੱਲਦੀਆਂ ਤਾਂ ਉਹ ਕਹਿੰਦੇ ਆ ਕਿ ਜੇ ਅੱਗ ਲੱਗੀ ਹੈ ਧੂੰਆਂ ਤਾਂ ਹੀ ਉੱਡਦਾ। ਤਾਂ ਲਗਾਤਾਰ ਜਿਹੜਾ ਗਾ ਇਸ ਖਬਰ ਦੇ ਉੱਪਰ ਦੇਖ ਸਕਦੇ ਹੋ ਤੁਸੀਂ ਸਾਰਾ ਮੀਡੀਆ ਬੈਠਾ, ਕਿਉਂਕਿ ਜਿਸ ਹਿਸਾਬ ਦੇ ਨਾਲ ਇੱਕ ਵੱਡੀ ਘਟਨਾ ਵਾਪਰੀ ਆ ਆਪਣੇ ਆਪ ਦੇ ਵਿੱਚ ਪਿੰਡ ਮੂਧਲ ਕਿਹਾ ਜਾ ਰਿਹਾ ਹੈਗਾ, ਜਿੱਥੇ ਨਾਕਾ ਲਗਾਇਆ ਹੋਇਆ ਸੀ SHO SHO Amanjot Kaur ਨੇ। ਉੱਥੇ ਜਿਹੜਾ ਨਾਕੇ ਦੌਰਾਨ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਸੀ, ਉੱਥੇ ਇੱਕ ਗੱਡੀ ਆਉਂਦੀ ਹੈ, ਉਸ ਤੋਂ ਬਾਅਦ ਜਿਹੜਾ ਲਗਾਤਾਰ ਤੇਜ਼ ਧਾਰ ਤਲਵਾਰਾਂ ਦੇ ਨਾਲ ਹਮਲਾ ਕਰ ਦਿੱਤਾ।